ਅੱਗੋਂ ਅਬਦਾਲੀ ਨੇ ਗੁੱਸੇ ਵਿੱਚ ਜਵਾਬ ਦਿੱਤਾ, ਮੇਰਾ ਕੰਮ ਲੜਨਾ ਏ, ਮੈਨੂੰ ਲੜਨਾ ਹੀ ਆਉਂਦਾ ਹੈ, ਸੁਲ੍ਹਾ ਕਰਨੀ ਨਹੀਂ ਆਉਂਦੀ। ਗੱਲ ਇੰਨੀ ਸਿੱਧੀ ਨਹੀਂ ਸੀ ਕਿ ਅਸੀਂ ਕਹੀਏ ਕਿ ਅਬਦਾਲੀ ਇੰਨਾ ਲਾਲਚੀ ਸੀ ਕਿ ਲੱਖਾਂ ਕਰੋੜਾਂ ਦੀ ਜਿੱਤ ਦਾ ਮਾਲ ਹਾਸਲ ਕਰਨ ਮਗਰੋਂ ਵੀ ਹਜ਼ਾਰਾਂ ਕੁੜੀਆਂ ਨੂੰ ਵੇਚ ਕੇ ਪੈਸਾ ਵੱਟਣਾ ਚਾਹੁੰਦਾ ਸੀ। ਅਸਲ ਗੱਲ ਤਾਂ ਇਹ ਸੀ ਕਿ ਜਿਨ੍ਹਾਂ ਦੇ ਅਸੀਂ ਸਾਰੀ ਉਮਰ ਰੱਖਿਆ ਦੀਆਂ ਰੱਖੜੀਆਂ ਬੰਨੀਆਂ, ਜਿਨ੍ਹਾਂ ਦੇ ਲਈ ਅਸੀਂ ਸਾਰੀ ਉਮਰ ਕਰਵੇ ਦੇ ਵਰਤ ਰੱਖੇ, ਉਹ ਸਾਨੂੰ ਅਫਗਾਨਾਂ ਦੀ ਕੈਦ ਵਿੱਚ ਛੱਡ ਕੇ ਭੱਜ ਗਏ। ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਜਿੰਨੀਆਂ ਵੀ ਜੰਗਾਂ ਹੋਈਆਂ ਨੇ, ਉਹ ਜਰ, ਜੋਰੂ ਤੇ ਜ਼ਮੀਨ ਕਰਕੇ, ਭਾਵ ਪੈਸਾ, ਔਰਤ ਤੇ ਜਾਇਦਾਦ ਕਰਕੇ ਹੀ ਹੋਈਆਂ ਨੇ। ਪਰ ਸਿੱਖ ਕੌਮ ਇਕਲੌਤੀ ਐਸੀ ਕੌਮ ਹੈ ਜਿਸ ਨੇ ਕਦੇ ਵੀ ਇਹਨਾਂ ਤਿੰਨਾਂ ਚੀਜ਼ਾਂ ਲਈ ਜੰਗ ਨਹੀਂ ਕੀਤੀ। ਸਿੱਖ ਕੌਮ ਨੇ ਜਿੰਨੀਆਂ ਵੀ ਜੰਗਾਂ ਕੀਤੀਆਂ ਨੇ, ਉਹ ਹੱਕ ਤੇ ਸੱਚ ਦੇ ਲਈ, ਦੀਨ ਤੇ ਧਰਮ ਦੀ ਰੱਖਿਆ ਦੇ ਲਈ, ਜ਼ਬਰ ਤੇ ਜ਼ੁਲਮ ਦੇ ਖਿਲਾਫ ਕੀਤੀਆਂ ਨੇ। ਵੱਖ-ਵੱਖ ਸਮਿਆਂ ਤੇ ਸਦੀਆਂ ਤੋਂ ਹੀ ਭਾਰਤ ਤੇ ਅਨੇਕਾਂ ਹਮਲਾਵਰ ਹਮਲੇ ਕਰਦੇ ਰਹੇ ਨੇ, ਜਿਸ ਵਿੱਚ ਮੁਹੰਮਦ ਬਿਨ ਕਾਸਿਮ, ਮੁਹੰਮਦ ਗਜ਼ਨਵੀ ਤੇ ਮੁਹੰਮਦ ਗੋਰੀ ਸ਼ਾਮਿਲ ਨੇ। ਇਹਨਾਂ ਤੋਂ ਬਾਅਦ ਬਾਬਰ ਨੇ ਵੀ ਭਾਰਤ ਤੇ ਹਮਲਾ ਕੀਤਾ ਤੇ ਭਾਰਤ ਤੇ ਕਈ ਸਾਲਾਂ ਤੱਕ ਆਪਣਾ ਰਾਜ ਸਥਾਪਿਤ ਕਰਕੇ ਰੱਖਿਆ। ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਮੁਗਲ ਰਾਜ ਦਾ ਅੰਤ ਹੋਣ ਲੱਗਿਆ। ਅਜਿਹੇ ਸਮੇਂ ਵਿੱਚ ਭਾਰਤ ਤੇ ਅਫਗਾਨਾਂ ਵੱਲੋਂ ਹਮਲੇ ਕੀਤੇ ਗਏ, ਜਿਸ ਵਿੱਚ Nadar Shah ਇਰਾਨੀ ਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਪ੍ਰਮੁੱਖ ਮੰਨੇ ਜਾਂਦੇ ਨੇ। ਅਫਗਾਨਾਂ ਨੇ ਇਹਨਾਂ ਹਮਲਿਆਂ ਵਿੱਚ ਭਾਰਤ ਨੂੰ ਅੰਨ੍ਹੇਵਾਹ ਲੁੱਟਿਆ। ਸੋਨਾ, ਚਾਂਦੀ, ਹੀਰੇ, ਜਵਾਹਰਾਤ ਤੇ ਹੋਰ ਬੇਸ਼ਕੀਮਤੀ ਚੀਜ਼ਾਂ ਨੂੰ ਲੁੱਟਿਆ। ਇਸ ਲੁੱਟ ਦੇ ਨਾਲ-ਨਾਲ ਭਾਰਤ ਦੀ ਇੱਜ਼ਤ ਨੂੰ ਵੀ ਹੱਥ ਪਾਇਆ ਗਿਆ ਤੇ ਭਾਰਤ ਦੀਆਂ ਬਹੂ ਬੇਟੀਆਂ, ਔਰਤਾਂ ਨੂੰ ਵੀ ਕੈਦ ਕਰਕੇ Afgan ਲੈ ਕੇ ਜਾਣਾ ਸੀ, ਜਿੱਥੇ ਉਹਨਾਂ ਨੂੰ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ-ਟਕੇ ਤੇ ਵੇਚਣਾ ਸੀ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ Nadar Shah ਦੇ ਹਮਲਿਆਂ ਦੇ ਸਮੇਂ ਹੀ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ ਦਾ ਪੁੱਤਰ ਯਹੀਆ ਖਾਨ ਬਣਿਆ, ਜਿਸ ਦੇ ਦੀਵਾਨ ਲਖਪਤ ਰਾਏ ਨੇ ਆਪਣੇ ਭਰਾ ਜਸਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ 1746 ਨੂੰ ਗੁਰਦਾਸ ਦੇ ਕਾਹਨੂੰਵਾਨ ਦੇ ਜੰਗਲਾਂ ਵਿੱਚ ਸਿੱਖਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਅਚਨਚੇਤ ਹਮਲਾ ਕਰ ਦਿੱਤਾ, ਜਿਸ ਵਿੱਚ 15 ਤੋਂ 20 ਹਜ਼ਾਰ ਸਿੱਖ ਇੱਕੋ ਦਿਨ ਵਿੱਚ ਮਾਰੇ ਗਏ, ਜਿਸ ਨੂੰ ਕਿ ਛੋਟਾ Ghalughara ਕਿਹਾ ਜਾਂਦਾ ਹੈ। ਤੇ ਅਹਿਮਦ ਸ਼ਾਹ ਅਬਦਾਲੀ ਨੇ 1762 ਦੇ ਵਿੱਚ ਕੁੱਪਰਹੇੜੇ ਦੇ ਮੈਦਾਨ ਦੇ ਵਿੱਚ ਸਿੱਖਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਹਮਲਾ ਕੀਤਾ, ਜਿਸ ਵਿੱਚ ਇੱਕੋ ਦਿਨ ਵਿੱਚ 35,000 ਤੋਂ ਵੱਧ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਨੂੰ ਕਿ Vadda Ghalughara ਕਿਹਾ ਜਾਂਦਾ ਹੈ। Safar e Shahadat ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਵੱਡੇ ਘੱਲੂਘਾਰੇ ਦੇ ਇਤਿਹਾਸ ਦੀ ਸਾਂਝ ਪਾਵਾਂਗੇ।
ਵੱਡੇ ਘੱਲੂਘਾਰੇ ਦੇ ਇਤਿਹਾਸ ਨੂੰ ਅਸੀਂ ਵੱਖ-ਵੱਖ ਭਾਗਾਂ ਵਿੱਚ ਵੰਡਿਆ ਹੈ, ਜਿਸ ਦੇ ਵਿੱਚ Vadda Ghalughara ਕਿਉਂ ਹੋਇਆ, ਇਹ ਕਦੋਂ, ਕਿੱਥੇ ਤੇ ਕਿਵੇਂ ਵਾਪਰਿਆ ਤੇ ਸਿੰਘਾਂ ਦੁਆਰਾ ਇਸ ਦਾ ਬਦਲਾ ਕਿਵੇਂ ਲਿਆ ਗਿਆ। Safar e Shahadat ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ Vadda Ghalughara ਹੋਣ ਦੇ ਕਾਰਨਾਂ ਦੀ ਸਾਂਝ ਪਾਵਾਂਗੇ, ਕਿਉਂਕਿ ਜਿਹੜੀਆਂ ਕੌਮਾਂ ਆਪਣੀ ਵੱਖਰੀ ਹੋਂਦ ਨੂੰ ਜਿਉਂਦਾ ਰੱਖਣਾ ਚਾਹੁੰਦੀਆਂ ਨੇ, ਇਹ ਵਰਤਾਰੇ ਉਹਨਾਂ ਨਾਲ ਹੀ ਵਾਪਰਦੇ ਨੇ। ਜੋ ਕੌਮਾਂ ਸੱਤਾ ਦੇ ਸਾਹਮਣੇ ਝੁਕ ਜਾਂਦੀਆਂ ਨੇ, ਉਹਨਾਂ ਉੱਤੇ ਇਹ ਵਰਤਾਰੇ ਨਹੀਂ ਵਾਪਰਦੇ। ਇਸ ਇਤਿਹਾਸ ਨੂੰ ਦੱਸਣ ਦੇ ਲਈ ਅਸੀਂ ਜ਼ਿਆਦਾਤਰ ਜਗ੍ਹਾ ਤੇ ਜਗਦੀਪ ਸਿੰਘ ਫਰੀਦਕੋਟ ਦੀ ਲਿਖੀ ਕਿਤਾਬ ਬੇਲਿਓਂ ਨਿਕਲਦੇ ਸ਼ੇਰ ਦਾ ਸਹਾਰਾ ਲਿਆ। ਇਹ ਕਿਤਾਬ ਬਹੁਤ ਹੀ ਵਧੀਆ ਢੰਗ ਦੇ ਨਾਲ ਸਿੱਖ ਇਤਿਹਾਸ ਨੂੰ ਸਿੱਖਾਂ ਤੇ ਦੁਨੀਆ ਦੇ ਸਨਮੁਖ ਕਰ ਰਹੀ ਆ। ਜੇ ਤੁਸੀਂ ਡੂੰਘਾਈ ਦੇ ਨਾਲ ਸਿੱਖ ਇਤਿਹਾਸ ਨੂੰ ਜਾਣਨਾ ਚਾਹੁੰਦੇ ਹੋ ਤਾਂ ਇਹ ਕਿਤਾਬ ਨੂੰ ਜ਼ਰੂਰ ਪੜ੍ਹੋ। ਜੇ ਤੁਸੀਂ ਇਸ ਚੈਨਲ Virsa Gurbani ਦੇ ਨਾਲ ਨਵੇਂ ਜੁੜੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਆਪਣੇ ਮਾਣ ਮੱਤੇ ਸਿੱਖ ਇਤਿਹਾਸ ਤੋਂ ਜਾਣੂ ਹੋ ਸਕੀਏ। Safar e Shahadat ਦੇ ਇਸ ਪ੍ਰਕਰਨ ਦੇ ਵਿੱਚ ਅਸੀਂ ਗੱਲ ਕਰਾਂਗੇ ਅਹਿਮਦ ਸ਼ਾਹ ਅਬਦਾਲੀ ਦੇ ਪੰਜਵੇਂ ਹਮਲੇ ਦੀ, ਜੋ ਕਿ ਵੱਡੇ ਘੱਲੂਘਾਰੇ ਦਾ ਮੁੱਢ ਬਣਿਆ। ਅਹਿਮਦ ਸ਼ਾਹ ਅਬਦਾਲੀ ਦੇ ਪੰਜਵੇਂ ਹਮਲੇ ਵਿੱਚ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਐਸਾ ਸਬਕ ਸਿਖਾਇਆ ਜਿਸ ਕਰਕੇ ਉਸਨੇ Vadda Ghalughara ਕੀਤਾ। ਅਸੀਂ Safar e Shahadat ਦੇ ਪਿਛਲੇ ਪ੍ਰਕਰਨਾਂ ਦੇ ਵਿੱਚ ਬਾਬਾ ਦੀਪ ਸਿੰਘ ਦੇ ਇਤਿਹਾਸ ਦੀ ਸਾਂਝ ਪਾਈ ਸੀ, ਜਿਸ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਭਾਰਤ ਤੇ ਚੌਥੇ ਹਮਲੇ ਦਾ ਜ਼ਿਕਰ ਕੀਤਾ ਸੀ। ਇਸੇ ਹਮਲੇ ਦੌਰਾਨ ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਤੇ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ ਗਿਆ। ਹਰਮੰਦਰ ਸਾਹਿਬ ਨੂੰ ਇਹਨਾਂ ਅਫਗਾਨਾਂ ਤੋਂ ਆਜ਼ਾਦ ਕਰਵਾਉਣ ਦੇ ਲਈ ਤੇ ਇਸ ਬੇਅਦਬੀ ਦਾ ਬਦਲਾ ਲੈਣ ਦੇ ਲਈ ਬਾਬਾ ਦੀਪ ਸਿੰਘ ਜੀ ਨੇ ਅਫਗਾਨਾਂ ਨਾਲ ਲੜਦਿਆਂ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਜੇ ਤੁਸੀਂ ਇਹ ਸੀਰੀਜ਼ ਨਹੀਂ ਦੇਖੀ ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਦੇ ਰਾਹੀਂ ਜਾ ਕੇ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਿਤ ਇਹ 6 ਐਪੀਸੋਡ ਦੀ ਸੀਰੀਜ਼ ਦੇਖ ਸਕਦੇ ਹੋ। ਅਹਿਮਦ ਸ਼ਾਹ ਅਬਦਾਲੀ 1722 ਦੇ ਵਿੱਚ ਜੰਮਿਆ ਸੀ। ਉਹ Nadar Shah ਇਰਾਨੀ ਦੀ ਸੈਨਾ ਦੇ ਵਿੱਚ ਇੱਕ ਸਿਪਾਹੀ ਸੀ। ਜਿਸ ਸਮੇਂ Nadar Shah ਨੇ ਭਾਰਤ ਤੇ ਹਮਲੇ ਕੀਤੇ ਸੀ, ਉਸ ਵੇਲੇ ਸਿਪਾਹੀ ਵਜੋਂ ਅਹਿਮਦ ਸ਼ਾਹ ਅਬਦਾਲੀ ਵੀ ਉਸਦੇ ਨਾਲ ਹੀ ਸੀ। Nadar Shah ਦੀ ਫੌਜ ਦੇ ਵਿੱਚ ਉਸਨੇ ਆਪਣੀ ਕਾਬਲੀਅਤ ਦੇ ਦਮ ਤੇ ਬਹੁਤ ਜਲਦੀ ਤਰੱਕੀ ਹਾਸਲ ਕੀਤੀ। 1747 ਦੇ ਵਿੱਚ Nadar Shah ਇਰਾਨੀ ਨੂੰ ਉਸਦੇ ਸਿਪਾਹੀਆਂ ਨੇ ਹੀ ਮਾਰ ਦਿੱਤਾ ਸੀ। ਅਹਿਮਦ ਸ਼ਾਹ ਅਬਦਾਲੀ Nadar Shah ਇਰਾਨੀ ਦੇ ਮਰਨ ਤੋਂ ਬਾਅਦ ਆਪਣੇ ਤਾਕਤ ਦੇ ਦਮ ਤੇ Afgan ਦਾ ਸ਼ਾਸਕ ਬਣਿਆ। ਉਸਨੇ ਆਪਣੇ ਨਾਮ ਦੇ ਨਾਲ ਦੁਰੇ Durrani ਤਖੱਲਸ ਲਗਾਇਆ। ਦੁਰੇ Durrani ਤੋਂ ਭਾਵ ਮੋਤੀਆਂ ਵਿੱਚੋਂ ਸਿਰਮੌਰ ਮੋਤੀ। ਭਾਰਤ ਦੇ ਵਿੱਚ ਦੋ ਕੌਮਾਂ ਨੂੰ ਬਹੁਤ ਬਹਾਦਰ ਮੰਨਿਆ ਗਿਆ, ਇੱਕ ਸਿੱਖ ਤੇ ਦੂਜਾ ਮਰਾਠੇ। ਸਿੱਖ ਤੇ ਮਰਾਠੇ ਦੋਨੋਂ ਕੌਮਾਂ ਹੀ ਅਬਦਾਲੀ ਦੀਆਂ ਅੱਖਾਂ ਵਿੱਚ ਰੜਕਦੀਆਂ ਸੀ। ਅਬਦਾਲੀ ਨੇ ਭਾਰਤ ਤੇ ਆਪਣਾ ਪੰਜਵਾਂ ਹਮਲਾ ਕੀਤਾ। ਇਹ ਹਮਲਾ ਮਰਾਠਾ ਕੌਮ ਨੂੰ ਸਬਕ ਸਿਖਾਉਣ ਲਈ ਤੇ ਆਪਣਾ ਲੋਹਾ ਮਨਵਾਉਣ ਲਈ ਕੀਤਾ ਗਿਆ ਸੀ, ਤਾਂ ਜੋ ਮਰਾਠੇ ਅਬਦਾਲੀ ਦੇ ਰਾਹ ਦਾ ਰੋੜਾ ਨਾ ਬਣਨ।
ਅਬਦਾਲੀ ਨੇ 1 ਲੱਖ ਦੀ Afgan ਫੌਜ ਲੈ ਕੇ ਭਾਰਤ ਤੇ ਚੜ੍ਹਾਈ ਕਰ ਦਿੱਤੀ। ਅਦੀਨਾ ਬੇਗ ਤੇ ਸਿੱਖਾਂ ਦੀ ਮਦਦ ਦੇ ਨਾਲ ਮਰਾਠਿਆਂ ਨੇ ਪੰਜਾਬ ਦੇ ਕਈ ਇਲਾਕਿਆਂ ਤੇ ਤੇ ਲਾਹੌਰ ਤੇ ਕਬਜ਼ਾ ਕਰ ਲਿਆ ਸੀ। ਪਰ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਕਾਬਲੋਂ ਤੁਰਨ ਦੀ ਖਬਰ ਮਰਾਠਿਆਂ ਨੂੰ ਲੱਗੀ ਤਾਂ ਉਹ ਪੰਜਾਬ ਤੋਂ ਪਾਣੀਪਤ ਵੱਲ ਕੂਚ ਕਰ ਗਏ। ਉਹ ਪੂਨੇ ਤੋਂ ਇੰਨੀ ਵਾਟ ਦੂਰ ਪੰਜਾਬ ਵਿੱਚ ਅਬਦਾਲੀ ਨਾਲ ਹਰਗਿਜ਼ ਟੱਕਰ ਨਹੀਂ ਲੈਣਾ ਚਾਹੁੰਦੇ ਸੀ। ਉਹ ਜੋਤਸ਼ੀਆਂ ਤੇ ਯਕੀਨ ਰੱਖਦੇ ਸੀ ਤੇ ਜੰਗ ਵੀ ਮਹੂਰਤ ਕਢਵਾ ਕੇ ਲੜਦੇ ਸੀ। ਤੇ ਉਹਨਾਂ ਦੇ ਜੋਤਸ਼ੀਆਂ ਦਾ ਮੰਨਣਾ ਸੀ ਕਿ ਲਾਹੌਰ ਤੇ ਦਿੱਲੀ ਵਿੱਚ ਉਹਨਾਂ ਦੇ ਸਿਤਾਰੇ ਗਰਦਿਸ਼ ਦੇ ਵਿੱਚ ਨੇ। ਜੇ ਉਹ ਲਾਹੌਰ ਤੇ ਦਿੱਲੀ ਦੇ ਵਿੱਚ Afgan ਫੌਜਾਂ ਨਾਲ ਲੜਨਗੇ ਤਾਂ ਉਹਨਾਂ ਦੀ ਹਾਰ ਨਿਸ਼ਚਿਤ ਹੈ। ਪਰ ਜੇ ਉਹ ਲਾਹੌਰ ਤੇ ਦਿੱਲੀ ਛੱਡ ਕੇ ਪਾਣੀਪਤ ਵਿੱਚ Afgan ਫੌਜਾਂ ਨਾਲ ਲੜਨ ਤਾਂ ਉਹਨਾਂ ਦੀ ਜਿੱਤ ਪੱਕੀ ਹੈ। 1.5-2 ਲੱਖ Afgan ਤੇ ਇਸ ਤੋਂ ਲਗਭਗ ਦੁੱਗਣੇ ਮਰਾਠੇ ਦੋਵੇਂ 3 ਮਹੀਨੇ ਪਾਣੀਪਤ ਦੇ ਮੈਦਾਨ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਬੈਠੇ ਰਹੇ। ਪਰ ਇੰਨੀ ਫੌਜ ਨੂੰ ਜੇ ਪਾਣੀ ਨਾ ਮਿਲੇ ਤਾਂ ਕਿੰਨਾ ਕੁ ਚਿਰ ਬੈਠਿਆ ਜਾ ਸਕਦਾ? ਲੜਾਈ ਵਿੱਚ ਤਾਂ ਪਤਾ ਨਹੀਂ ਕਿਸੇ ਸਿਪਾਹੀ ਨੇ ਕਦੋਂ ਮਰਨਾ ਸੀ, ਪਰ ਭੁੱਖ ਦੇ ਨਾਲ ਉਹ ਹੁਣ ਤੜਫ ਰਹੇ ਸੀ। ਮਰਾਠਿਆਂ ਦਾ ਬਹੁਤ ਬੁਰਾ ਹਾਲ ਹੋ ਰਿਹਾ ਸੀ, ਕਿਉਂਕਿ ਇੱਕ ਤਾਂ ਉਹਨਾਂ ਦਾ ਲਸ਼ਕਰ ਵੱਧ ਸੀ ਤੇ ਦੂਜਾ ਉਹਨਾਂ ਨਾਲ ਕਈ ਹਜ਼ਾਰ ਗਿਣਤੀ ਵਿੱਚ ਤੀਵੀਆਂ ਵੀ ਸੀ, ਜੋ ਤੀਰਥ ਯਾਤਰਾ ਤੇ ਗੰਗਾ ਜਮਨਾ ਇਸ਼ਨਾਨ ਲਈ ਉੱਤਰ ਵਿੱਚ ਆਈਆਂ ਹੋਈਆਂ ਸੀ। ਇਸ ਲਈ ਮਰਾਠਿਆਂ ਦੇ ਮੁਖੀ ਸਦਾ ਸ਼ਿਵ ਰਾਓ ਨੇ ਮਜਬੂਰੀ ਵਿੱਚ ਸਿਰਾਜੁਦੌਲਾ ਤੱਕ ਪਹੁੰਚ ਕੀਤੀ ਤੇ ਉਸ ਰਾਹੀਂ ਅਬਦਾਲੀ ਨੂੰ ਸੁਲ੍ਹਾ ਦਾ ਪੈਗਾਮ ਭੇਜਿਆ। ਅੱਗੋਂ ਅਬਦਾਲੀ ਨੇ ਗੁੱਸੇ ਵਿੱਚ ਜਵਾਬ ਦਿੱਤਾ, ਮੇਰਾ ਕੰਮ ਲੜਨਾ ਏ, ਮੈਨੂੰ ਲੜਨਾ ਹੀ ਆਉਂਦਾ ਹੈ, ਸੁਲ੍ਹਾ ਕਰਨੀ ਨਹੀਂ ਆਉਂਦੀ। ਅਬਦਾਲੀ ਮਰਾਠਿਆਂ ਦੀ ਸਥਿਤੀ ਜਾਣਦਾ ਸੀ, ਸੋ ਉਸਨੇ ਸਦਾ ਸ਼ਿਵ ਰਾਓ ਦੀ ਪੇਸ਼ਕਸ਼ ਠੁਕਰਾ ਦਿੱਤੀ। ਆਖਿਰ ਮਰਦੇ ਕੀ ਨਾ ਕਰਦੇ, 14 ਜਨਵਰੀ 1761 ਨੂੰ ਪਾਣੀਪਤ ਦੀ ਲੜਾਈ ਹੋਈ, ਜਿਸ ਵਿੱਚ ਪਾਣੀਪਤ ਦੇ ਮੈਦਾਨ ਵਿੱਚ ਮਰਾਠਿਆਂ ਤੇ ਅਫਗਾਨਾਂ ਦੀ ਆਪਸ ਵਿੱਚ ਟੱਕਰ ਹੋਈ। ਭੁੱਖ ਨਾਲ ਮਰਦੇ ਮਰਾਠਿਆਂ ਨੇ ਹਮਲਾ ਬੋਲ ਦਿੱਤਾ। ਪਾਣੀਪਤ ਦੇ ਮੈਦਾਨ ਵਿੱਚ ਹਰ ਹਰ ਮਹਾਦੇਵ ਤੇ ਅੱਲਾਹੂ ਅਕਬਰ ਦੀਆਂ ਆਵਾਜ਼ਾਂ ਗੂੰਜ ਰਹੀਆਂ ਸੀ। ਲੋਥਾਂ ਦੇ ਢੇਰ ਲੱਗਦੇ ਜਾ ਰਹੇ ਸੀ। ਅਬਦਾਲੀ ਨੇ ਮਰਾਠਿਆਂ ਦਾ ਪੱਲੜਾ ਭਾਰੀ ਹੁੰਦਾ ਦੇਖ ਸਿਰਾਜੁਦੌਲਾ ਨੂੰ ਇਸ਼ਾਰਾ ਕੀਤਾ ਤੇ ਉਹ ਆਪਣੀ 40,000 ਦੀ ਰਾਖਵੀਂ ਫੌਜ ਲੈ ਕੇ ਜੰਗ ਦੇ ਮੈਦਾਨ ਵਿੱਚ ਆ ਗਿਆ। ਇਸ ਜੰਗ ਵਿੱਚ ਵਿਸ਼ਵਾਸ ਰਾਓ ਤੇ ਸਦਾ ਸ਼ਿਵ ਰਾਓ ਮਾਰੇ ਗਏ। ਆਪਣੇ ਮੁਖੀਆਂ ਦੇ ਮਾਰੇ ਜਾਣ ਕਰਕੇ ਮਰਾਠਾ ਫੌਜ ਵਿੱਚ ਭਗਦੜ ਮਚ ਗਈ। ਪਾਣੀਪਤ ਦੀ ਜੰਗ ਵਿੱਚ ਇੱਕ ਦਿਨ ਵਿੱਚ ਹੀ ਤਕਰੀਬਨ 2 ਲੱਖ ਵਿੱਚੋਂ 1.5 ਲੱਖ ਦੇ ਕਰੀਬ ਮਰਾਠਿਆਂ ਨੂੰ ਮਾਰ ਦਿੱਤਾ ਗਿਆ। ਹਾਥੀ, ਘੋੜੇ ਤੇ ਊਂਠਾਂ ਦੀ ਗਿਣਤੀ ਤਾਂ ਅਣਗਿਣਤ ਸੀ। ਮਰਾਠਿਆਂ ਦਾ ਪਾਣੀਪਤ ਦੇ ਮੈਦਾਨ ਵਿੱਚ ਐਸਾ ਲੱਕ ਟੁੱਟਿਆ ਕਿ ਉਹ ਕਦੇ ਦੁਬਾਰਾ ਲੰਬੇ ਸਮੇਂ ਤੱਕ ਪੈਰਾਂ ਸਿਰ ਖੜੇ ਨਹੀਂ ਹੋ ਸਕੇ। ਬਚੇ ਮਰਾਠੇ ਜੰਗ ਦਾ ਮੈਦਾਨ ਛੱਡ ਕੇ ਭੱਜ ਗਏ। ਪਾਣੀਪਤ ਦੀ ਜੰਗ ਤੋਂ ਬਾਅਦ ਅਬਦਾਲੀ ਨੇ ਮਰਾਠਿਆਂ ਦਾ ਬਚਿਆ ਸਾਰਾ ਡੇਰਾ ਲੁੱਟ ਲਿਆ, ਜਿਸ ਵਿੱਚ 50 ਲੱਖ ਨਗਦ ਤੋਂ ਬਿਨਾਂ 20 ਲੱਖ ਦੀ ਕੀਮਤ ਦੇ ਸੋਨਾ ਚਾਂਦੀ ਦੇ ਬਰਤਨ ਸੀ, ਜਿਨ੍ਹਾਂ ਵਿੱਚ ਮਰਾਠੇ ਜੰਗ ਦੌਰਾਨ ਵੀ ਭੋਜਨ ਕਰਦੇ ਸੀ।
ਲੁੱਟ ਦੇ ਮਾਲ ਵਿੱਚ ਹੀ ਹਜ਼ਾਰਾਂ ਮਰਾਠਨ ਹਿੰਦੂ ਔਰਤਾਂ ਤੇ ਮਰਦ ਵੀ ਕੈਦ ਕਰ ਲਏ ਗਏ, ਜਿਨ੍ਹਾਂ ਨੂੰ ਕਾਬਲ ਵਿੱਚ ਲਿਜਾ ਕੇ ਗੁਲਾਮ ਤੇ ਦਾਸ ਬਣਾਇਆ ਜਾਣਾ ਸੀ ਤੇ ਔਰਤਾਂ ਨੂੰ ਗਜਨੀ ਦੇ ਬਾਜ਼ਾਰਾਂ ਵਿੱਚ ਵੇਚਿਆ ਜਾਣਾ ਸੀ। ਗੱਲ ਇੰਨੀ ਸਿੱਧੀ ਨਹੀਂ ਸੀ ਕਿ ਅਸੀਂ ਕਹੀਏ ਕਿ ਅਬਦਾਲੀ ਇੰਨਾ ਲਾਲਚੀ ਸੀ ਕਿ ਲੱਖਾਂ ਕਰੋੜਾਂ ਦੀ ਜਿੱਤ ਦਾ ਮਾਲ ਹਾਸਲ ਕਰਨ ਮਗਰੋਂ ਵੀ ਹਜ਼ਾਰਾਂ ਕੁੜੀਆਂ ਨੂੰ ਵੇਚ ਕੇ ਪੈਸਾ ਵਟਣਾ ਚਾਹੁੰਦਾ ਸੀ। ਅਸਲ ਗੱਲ ਤਾਂ ਇਹ ਸੀ ਕਿ ਉਸਨੇ Afgan ਦੇ ਬਾਜ਼ਾਰਾਂ ਦੇ ਵਿੱਚ ਹਿੰਦੁਸਤਾਨ ਦੀ ਇੱਜ਼ਤ ਟਕੇ ਟਕੇ ਤੇ ਵੇਚਣੀ ਸੀ। ਅਬਦਾਲੀ ਨੂੰ ਪਤਾ ਸੀ ਕਿ ਇਹਨਾਂ ਨੂੰ ਆਪਣੀ ਸੱਭਿਅਤਾ ਤੇ ਇਤਿਹਾਸ ਉੱਤੇ ਬੜਾ ਮਾਣ ਹੈ। ਉਹ ਹਿੰਦੁਸਤਾਨ ਦੇ ਇਸ ਮਾਣ ਨੂੰ ਤੋੜਨਾ ਚਾਹੁੰਦਾ ਸੀ। ਉਹ ਸੋਚਦਾ ਸੀ ਕਿ ਜਦ ਗਜਨੀ ਦੇ ਬਾਜ਼ਾਰਾਂ ਵਿੱਚ ਅਸੀਂ Afgan ਇਹਨਾਂ ਦੇ ਘੁੰਡ ਕੱਢਣ ਤੇ ਪਰਦੇ ਵਿੱਚ ਰਹਿਣ ਵਾਲੀਆਂ ਔਰਤਾਂ ਨੂੰ ਨਿਰਵਸਤਰ ਕਰਕੇ ਮੰਡੀ ਲਾਵਾਂਗੇ, ਤਾਂ ਇਹਨਾਂ ਦਾ ਇਹ ਮਾਣ ਤੇ ਇੱਜ਼ਤ ਮਿੱਟੀ ਵਿੱਚ ਮਿਲ ਜਾਣਗੇ। ਉਧਰ ਅਹਿਮਦ ਸ਼ਾਹ ਅਬਦਾਲੀ ਕਈ ਮਹੀਨੇ ਦਿੱਲੀ ਤੇ ਪਾਣੀਪਤ ਵਿੱਚ ਰੁੱਝਿਆ ਰਿਹਾ ਤੇ ਇੱਧਰ ਸਿੰਘਾਂ ਪੰਜਾਬ ਉੱਤੇ ਆਪਣੇ ਮੋਰਚੇ ਪੱਕੇ ਕਰ ਲਏ। ਖਾਲਸੇ ਨੇ ਕਈ ਥਾਈਂ ਨਵੇਂ ਕਿਲੇ ਉਸਾਰੇ ਤੇ ਪੁਰਾਣੇ ਕਿਲੇ ਪੱਕੇ ਕੀਤੇ। Sardar Chadat Singh ਨੇ ਅਫਗਾਨਾਂ ਦੇ ਟਾਕਰੇ ਲਈ ਗੁਜਰਾਂਵਾਲਾ ਵਿੱਚ ਇੱਕ ਪੱਕਾ ਕਿਲਾ ਖੜਾ ਕਰ ਲਿਆ। ਵੱਡੇ ਵੱਡੇ ਜ਼ਿਮੀਂਦਾਰਾਂ, ਚੌਧਰੀਆਂ ਨੇ ਖਾਲਸੇ ਦੀ ਈਨ ਮੰਨ ਲਈ ਤੇ ਓਟ ਹੇਠ ਆ ਗਏ। ਪੰਜਾਬ ਵਿੱਚ ਹੁਣ ਸਤਲੁਜ ਤੋਂ ਚਨਾਬ ਤੱਕ ਸਿੰਘਾਂ ਦਾ ਬੋਲਬਾਲਾ ਸੀ। ਅਬਦਾਲੀ ਨੂੰ ਹਿੰਦੁਸਤਾਨ ਆਏ ਨੂੰ ਲਗਭਗ 1.25 ਸਾਲ ਹੋ ਗਿਆ ਸੀ, ਪਰ ਉਹ ਦਿੱਲੀ ਪਾਣੀਪਤ ਵਿੱਚ ਐਸਾ ਫਸਿਆ ਕਿ ਪੰਜਾਬ ਵੱਲ ਧਿਆਨ ਨਾ ਦੇ ਸਕਿਆ। ਲਗਭਗ 1.5 ਸਾਲ ਮਗਰੋਂ ਅਬਦਾਲੀ ਦਿੱਲੀਓਂ ਵਾਪਸ ਪਰਤਿਆ। ਰਾਹ ਵਿੱਚ ਉਸਨੇ ਮਰਾਠਿਆਂ ਦੀ ਸਹਾਇਤਾ ਕਰਨ ਬਦਲੇ ਆਲਾ ਸਿੰਘ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ ਤੇ ਬਰਨਾਲੇ ਵੱਲ ਰੁਖ ਕੀਤਾ। ਆਲਾ ਸਿੰਘ ਸਥਿਤੀ ਨੂੰ ਦੇਖਦਿਆਂ ਆਪ ਹੀ ਅਬਦਾਲੀ ਦੇ ਦਰਬਾਰ ਵਿੱਚ ਪੇਸ਼ ਹੋ ਗਿਆ। ਆਲਾ ਸਿੰਘ ਨੇ ਮੁਆਫੀ ਵਜੋਂ ਅਬਦਾਲੀ ਨੂੰ 4 ਲੱਖ ਦਾ ਨਜ਼ਰਾਨਾ ਦਿੱਤਾ। ਵਾਪਸ ਕਾਬਲ ਜਾਂਦੇ ਹੋਏ ਅਬਦਾਲੀ ਆਲਾ ਸਿੰਘ ਨੂੰ ਮਹਾਰਾਜੇ ਦੀ ਉਪਾਧੀ ਦੇ ਗਿਆ, ਜਿਸ ਦਾ ਖਾਲਸਾ ਪੰਥ ਨੇ ਬਹੁਤ ਬੁਰਾ ਮਨਾਇਆ। ਦਲ ਖਾਲਸਾ ਆਲਾ ਸਿੰਘ ਨੂੰ ਕੌਮ ਦਾ ਗਦਾਰ ਮੰਨਦਾ ਸੀ ਤੇ ਸਜ਼ਾ ਦੇਣਾ ਚਾਹੁੰਦਾ ਸੀ, ਪਰ Jassa Singh Ahluwalia ਜੀ ਨੇ ਸਿੰਘਾਂ ਨੂੰ ਪਟਿਆਲੇ ਵਾਲਿਆਂ ਨੂੰ ਮਹਾਰਾਜ ਕਲਗੀਧਰ ਪਿਤਾ ਦੇ ਦਿੱਤੇ ਹੁਕਮਨਾਮੇ ਦੀ ਯਾਦ ਦਿਵਾਈ ਤੇ ਖਾਲਸੇ ਨੂੰ ਆਲਾ ਸਿੰਘ ਨੂੰ ਸਜ਼ਾ ਦੇਣ ਤੋਂ ਰੋਕ ਲਿਆ ਤੇ ਸਮਝਾਇਆ ਕਿ ਜਿਨ੍ਹਾਂ ਦੀ ਦੌੜ ਸਿਰਫ ਰਾਜ ਦੀ ਹੋਵੇ, ਉਹਨਾਂ ਤੋਂ ਕਦੇ ਕਦਾਈ ਐਸੀਆਂ ਭੁੱਲਾਂ ਹੋ ਜਾਇਆ ਕਰਦੀਆਂ ਨੇ। ਰਾਜਸੀ ਲਾਹੇ ਲੈਣ ਲਈ ਰਾਜੇ ਅਕਸਰ ਸਮਝੌਤਿਆਂ ਤੇ ਦਸਤਖਤ ਕਰ ਦਿੰਦੇ ਨੇ, ਫਿਰ ਭਾਵੇਂ ਉਹ ਦਸਤਖਤ ਉਹਨਾਂ ਦੇ ਕੌਮੀ ਸਿਧਾਂਤਾਂ ਦੇ ਉਲਟ ਹੀ ਕਿਉਂ ਨਾ ਹੋਣ। ਭਵਿੱਖ ਵਿੱਚ ਵੀ ਤੁਹਾਨੂੰ ਇਹ ਸਭ ਕੁਝ ਦੇਖਣ ਨੂੰ ਮਿਲੇਗਾ। ਪਟਿਆਲਾ ਘਰਾਣੇ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੁਕਮਨਾਮਾ ਸੀ, ਜਿਸ ਤੇ ਲਿਖਿਆ ਸੀ, ਤੇਰਾ ਘਰ ਮੇਰਾ ਅਸੈ। ਸਰਦਾਰ Jassa Singh Ahluwalia ਜੀ ਦੀ ਇਹ ਦੂਰ ਅੰਦੇਸ਼ੀ ਅੱਜ ਸੱਚਮੁੱਚ ਸੱਚ ਹੋ ਰਹੀ ਹੈ। ਜੂਨ 1984 ਤੇ ਨਵੰਬਰ 1984 ਸਮੇਂ ਅਨੇਕਾਂ ਲੀਡਰ ਐਸੇ ਹੋਏ ਨੇ ਜਿਹੜੇ ਕਹਾਉਂਦੇ ਤਾਂ ਆਪਣੇ ਆਪ ਨੂੰ ਕੌਮੀ ਤੇ ਪੰਥਕ ਲੀਡਰ ਸੀ, ਪਰ ਉਹਨਾਂ ਨੇ ਰਾਜ ਦੀ ਭੁੱਖ ਕਰਕੇ ਸਮੇਂ ਦੀਆਂ ਜ਼ਾਲਮ ਹਕੂਮਤਾਂ ਨਾਲ ਸਮਝੌਤੇ ਕੀਤੇ।
ਇੱਧਰ ਜਦੋਂ ਅਬਦਾਲੀ ਦਿੱਲੀਓਂ ਵਾਪਸ ਕਾਬਲ ਪਰਤ ਰਿਹਾ ਸੀ, ਸਤਲੁਜ ਤੱਕ ਪਹੁੰਚਦਿਆਂ ਉਸ ਦੀ ਲੁੱਟ ਦੇ ਮਾਲ ਵਿੱਚ ਵਾਧਾ ਹੁੰਦਾ ਰਿਹਾ, ਪਰ ਸਤਲੁਜ ਪਾਰ ਕਰਦੇ ਸਾਰ ਹੀ ਖਾਲਸੇ ਨੇ ਅਬਦਾਲੀ ਦੇ ਲਸ਼ਕਰ ਉੱਤੇ ਹਮਲਾ ਬੋਲ ਦਿੱਤਾ ਸੀ, ਜਿਸ ਕਰਕੇ ਸਾਲ ਸਵਾ ਸਾਲ ਦੇ ਵਿੱਚ ਪਾਣੀਪਤ ਤੇ ਦਿੱਲੀ ਵਿੱਚੋਂ ਲੁੱਟਿਆ ਸਾਰਾ ਖਜ਼ਾਨਾ ਪਲਾਂ ਵਿੱਚ ਹੀ ਘਟਣ ਲੱਗਿਆ ਸੀ। ਸਤਲੁਜ ਪਾਰ ਹੁੰਦਿਆਂ ਹੀ ਅਬਦਾਲੀ ਦੇ ਖੱਚਰ, ਗਧੇ, ਊਂਠ ਆਪਣੇ ਆਪ ਨੂੰ ਹੌਲਾ ਹੁੰਦਾ ਮਹਿਸੂਸ ਕਰਨ ਲੱਗੇ ਸੀ। ਜਮਨਾ ਪਾਰ ਤੋਂ ਉਹਨਾਂ ਤੇ ਲੱਦਿਆ ਭਾਰ ਸਤਲੁਜ ਤੱਕ ਪਹੁੰਚਦਿਆਂ ਵਾਧਾ ਹੀ ਰਹਿੰਦਾ ਸੀ, ਪਰ ਸਤਲੁਜ ਦੇ ਇਸ ਪਾਰ ਆਉਂਦਿਆਂ ਹੀ ਸਿੰਘਾਂ ਦੇ ਪਹਿਲੇ ਹੱਲੇ ਤੋਂ ਹੀ ਭਾਰ ਚੁੱਕਣ ਵਾਲੇ ਜਾਨਵਰ ਆਪਣੇ ਆਪ ਨੂੰ ਸੌਖਾ ਹੁੰਦਾ ਮਹਿਸੂਸ ਕਰਦੇ ਸੀ। ਪਹਿਲਾਂ ਚਨਾਹ, ਫਿਰ ਜੇਲਮ ਤੇ ਫਿਰ ਅਟਕ ਤੱਕ ਜਾਂਦਿਆਂ ਤਾਂ ਉਹ ਹੌਲੇ ਫੁੱਲ ਹੋ ਜਾਂਦੇ ਸੀ। ਖਾਲਸੇ ਨੇ ਅਬਦਾਲੀ ਦੁਆਰਾ ਗੁਲਾਮ ਬਣਾ ਕੇ ਕੈਦ ਕਰਕੇ ਕਾਬਲ ਕੰਧਾਰ ਲੈ ਕੇ ਜਾਣ ਵਾਲੀਆਂ ਕੁੜੀਆਂ ਨੂੰ ਆਜ਼ਾਦ ਕਰਵਾਉਣ ਦਾ ਫੈਸਲਾ ਕੀਤਾ, ਕਿਉਂਕਿ ਖਾਲਸੇ ਦਾ ਮੰਨਣਾ ਸੀ ਕਿ ਹਿੰਦੁਸਤਾਨ ਦੀ ਇੱਜ਼ਤ ਸਾਡੇ ਹੁੰਦਿਆਂ ਕਾਬਲ ਕੰਧਾਰ ਦੇ ਬਾਜ਼ਾਰਾਂ ਵਿੱਚ ਨਹੀਂ ਰੁਲ ਸਕਦੀ। ਇਹਨਾਂ ਦੀ ਇੱਜ਼ਤ ਆਬਰੂ ਬਚਾਉਣ ਲਈ ਖਾਲਸਾ ਅਣਖ ਨਾਲ ਜੂਝੇਗਾ ਤੇ ਆਪਣੇ ਲਹੂ ਦਾ ਆਖਰੀ ਕਤਰਾ ਵਹਾ ਕੇ ਵੀ ਇਹਨਾਂ ਕੁੜੀਆਂ ਨੂੰ ਛੁਡਵਾ ਕੇ ਲਿਆਏਗਾ। ਨਹੀਂ ਤਾਂ ਅਬਦਾਲੀ ਨੇ ਇਹ ਸੋਚਣਾ ਹੈ ਕਿ ਹਿੰਦੁਸਤਾਨ ਤੇ ਪੰਜਾਬ ਵਿੱਚ ਐਸਾ ਕੋਈ ਵੀ ਮਰਦ ਨਹੀਂ ਜੋ ਆਪਣੀਆਂ ਧੀਆਂ ਭੈਣਾਂ ਤੇ ਦੇਸ਼ ਦੀਆਂ ਔਰਤਾਂ ਦੀ ਇੱਜ਼ਤ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਦੇ ਨਿਲਾਮ ਹੋਣ ਤੋਂ ਰੋਕ ਸਕੇ। Bhai Hathu Singh, ਭਾਈ ਬਾਗ ਸਿੰਘ, ਭਾਈ ਰਾਵਣ ਸਿੰਘ, ਭਾਈ ਕਹਿਰ ਸਿੰਘ ਜਿਹੇ ਸਿੰਘਾਂ ਤੇ ਬੀਬੀ ਅਮਰ ਕੌਰ ਜਿਹੀਆਂ ਸਿੰਘਣੀਆਂ ਨੇ ਅਬਦਾਲੀ ਦੀ ਕੈਦ ਚੋਂ ਇਹਨਾਂ ਕੁੜੀਆਂ ਨੂੰ ਆਜ਼ਾਦ ਕਰਵਾਇਆ। Bhai Hathu Singh ਜੀ ਵੀ ਸਿੱਖ ਕੌਮ ਦੇ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਦੀ ਸ਼ਹਾਦਤ ਲਾਸਾਨੀ ਹੈ। Bhai Hathu Singh ਜੀ ਨੇ ਬਾਕੀ ਦੇ ਸਿੰਘਾਂ ਤੇ ਬੀਬੀ ਅਮਰ ਕੌਰ ਦੇ ਸਾਥ ਦੇ ਨਾਲ ਅਬਦਾਲੀ ਦੀ ਕੈਦ ਵਿੱਚੋਂ ਇਹਨਾਂ ਕੁੜੀਆਂ ਨੂੰ ਕਿਵੇਂ ਆਜ਼ਾਦ ਕਰਵਾਇਆ ਤੇ ਕਿਵੇਂ ਸ਼ਹਾਦਤ ਪ੍ਰਾਪਤ ਕੀਤੀ, ਇਸ ਇਤਿਹਾਸ ਦੀ ਸਾਂਝ ਵੀ ਅਸੀਂ ਉਦੋਂ ਪਾਵਾਂਗੇ ਜਦੋਂ ਅਸੀਂ Safar e Shahadat ਦੇ ਪ੍ਰਕਰਨ ਦੇ ਵਿੱਚ Bhai Hathu Singh ਜੀ ਦੀ ਸ਼ਹਾਦਤ ਦੀ ਸਾਂਝ ਪਾਵਾਂਗੇ। ਖਾਲਸੇ ਨੇ ਸਰਦਾਰ Jassa Singh Ahluwalia ਦੇ ਹੁਕਮ ਤੇ ਅਬਦਾਲੀ ਦੀ ਕੈਦ ਵਿੱਚੋਂ ਛੁਡਾਈਆਂ ਕੁੜੀਆਂ ਨੂੰ ਘਰੋਂ ਘਰੀ ਪਹੁੰਚਾਉਣ ਦਾ ਜ਼ਿੰਮਾ ਚੁੱਕਿਆ। ਇਹਨਾਂ ਕੁੜੀਆਂ ਨੂੰ ਘਰੋਂ ਘਰੀ ਪਹੁੰਚਾਉਣ ਦੇ ਪ੍ਰਬੰਧ ਕੀਤੇ ਗਏ। ਕੁਝ ਕੁੜੀਆਂ ਇਕੱਠੀਆਂ ਹੋ ਕੇ ਸਰਦਾਰ ਜੱਸਾ ਸਿੰਘ ਜੀ ਕੋਲ ਆਈਆਂ ਤੇ ਉਹਨਾਂ ਨੂੰ ਕਹਿਣ ਲੱਗੀਆਂ ਕਿ ਜਿਨ੍ਹਾਂ ਦੇ ਅਸੀਂ ਸਾਰੀ ਉਮਰ ਰੱਖਿਆ ਦੀਆਂ ਰੱਖੜੀਆਂ ਬੰਨੀਆਂ, ਜਿਨ੍ਹਾਂ ਦੇ ਲਈ ਅਸੀਂ ਸਾਰੀ ਉਮਰ ਕਰਵੇ ਦੇ ਵਰਤ ਰੱਖੇ, ਉਹ ਸਾਨੂੰ ਅਫਗਾਨਾਂ ਦੀ ਕੈਦ ਵਿੱਚ ਛੱਡ ਕੇ ਭੱਜ ਗਏ। ਉਹਨਾਂ ਕਿਸੇ ਨੇ ਵੀ ਸਾਨੂੰ ਛੁਡਾਉਣ ਦਾ ਕੋਈ ਉਪਰਾਲਾ ਨਹੀਂ ਕੀਤਾ। ਸਭ ਨੂੰ ਆਪਣੀਆਂ ਜਾਨਾਂ ਜਾਣ ਦਾ ਭੈ ਸੀ, ਸੋ ਉਹਨਾਂ ਨੇ ਸਾਡੇ ਨਾਲੋਂ ਆਪਣੀ ਜਾਨ ਕੀਮਤੀ ਜਾਣੀ। ਜਮਨਾ ਘੱਗਰ ਤੱਕ ਸੈਂਕੜੇ ਰਾਜੇ ਰਜਵਾੜਿਆਂ ਦੇ ਦੇਸ਼ਾਂ ਵਿੱਚੋਂ ਅਬਦਾਲੀ ਸਾਨੂੰ ਹੱਕ ਦਾ ਲੈ ਕੇ ਆਇਆ, ਪਰ ਕੋਈ ਸਾਡੀ ਮੁਕਤੀ ਲਈ ਨਾ ਬੋੜਿਆ। ਤੇ ਹੁਣ ਜਦ ਅਸੀਂ ਵਾਪਸ ਪਰਤਾਂਗੀਆਂ ਤਾਂ ਹੋ ਸਕਦਾ ਹੈ ਕਿ ਸਾਨੂੰ ਅਫਗਾਨਾਂ ਦੇ ਪਿੰਜਰਿਆਂ ਵਿੱਚ ਕੈਦੀ ਦੇਖ ਕੇ ਛੱਡ ਜਾਣ ਵਾਲੇ ਸਾਡੇ ਪਿਓ, ਭਰਾ, ਪਤੀ ਸਾਡੀ ਵਾਪਸ ਪਰਤਦਿਆਂ ਦੀ ਅਗਨੀ ਪ੍ਰੀਖਿਆ ਲੈਣ। ਅਸੀਂ ਅਫਗਾਨਾਂ ਦੀ ਕੈਦ ਵਿੱਚ ਸੌ ਸੌ ਗੱਲਾਂ ਕੀਤੀਆਂ ਜਾਣਗੀਆਂ। ਸਾਨੂੰ ਅਫਗਾਨਾਂ ਦੀ ਕੈਦ ਵਿੱਚੋਂ ਬਚ ਕੇ ਮੁੜੀਆਂ ਨੂੰ ਸ਼ਾਬਾਸ਼ ਨਹੀਂ, ਜਿੱਲਤ ਮਿਲੇਗੀ। ਅਸੀਂ ਹੁਣ ਵਾਪਸ ਨਹੀਂ ਜਾਣਾ, ਅਸੀਂ ਹੁਣ ਬੀਬੀ ਅਮਰ ਕੌਰ ਨਾਲ ਰਹਿਣਾ ਹੈ, ਤਾਂ ਕਿ ਜੇ ਅਸੀਂ ਇਸ ਜਨਮ 'ਚ ਨਹੀਂ ਤਾਂ ਅਗਲੇ ਜਨਮ 'ਚ ਤਾਂ ਜ਼ਰੂਰ ਉਸ ਦਲੇਰੀ ਤੇ ਦ੍ਰਿੜਤਾ ਨੂੰ ਛੋਹ ਸਕੀਏ।
ਸਰਦਾਰ Jassa Singh Ahluwalia ਨੇ ਅਬਦਾਲੀ ਦੀ ਕੈਦ 'ਚੋਂ ਛੁਡਵਾਈਆਂ ਇਹਨਾਂ ਕੁੜੀਆਂ ਨੂੰ ਜਵਾਬ ਦਿੱਤਾ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ। ਤੁਸੀਂ ਇਹ ਗੱਲ ਸਦਾ ਚੇਤੇ ਰੱਖਿਓ ਕਿ ਤੁਸੀਂ ਖਾਲਸੇ ਦੀਆਂ ਭੈਣਾਂ ਹੋ। ਅਸੀਂ ਤੁਹਾਨੂੰ ਵੈਰੀਆਂ ਕੋਲੋਂ ਛੁਡਵਾ ਸਕਦੇ ਹਾਂ ਤਾਂ ਤੁਹਾਡੇ ਘਰੇ ਵਸਾ ਵੀ ਸਕਦੇ ਹਾਂ। ਕੋਈ ਤੁਹਾਡੇ ਤੇ ਉਂਗਲ ਤਾਂ ਕੀ, ਅੱਖ ਵੀ ਨਹੀਂ ਚੱਕ ਸਕਦਾ। ਸਿੰਘ ਆਪ ਤੁਹਾਡੇ ਨਾਲ ਜਾਣਗੇ ਤੇ ਤੁਹਾਨੂੰ ਸੁਰੱਖਿਆ ਨਾਲ ਘਰੋਂ ਘਰੀ ਛੱਡ ਕੇ ਆਉਣਗੇ। ਖਾਲਸਾ ਇਹਨਾਂ ਕੁੜੀਆਂ ਨੂੰ ਉਹਨਾਂ ਦੇ ਘਰੋਂ ਘਰੀ ਛੱਡਣ ਲਈ ਰਵਾਨਾ ਹੋ ਗਿਆ। ਕਈ ਪਿੰਡਾਂ ਦੀਆਂ ਜੂਹਾਂ ਵਿੱਚ ਜਦ ਖਾਲਸੇ ਦੇ ਘੋੜੇ ਦਿਖਾਈ ਦਿੱਤੇ ਤਾਂ ਪਿੰਡ ਵਾਸੀਆਂ ਤੇ ਪਿੰਡਾਂ ਦੀਆਂ ਡਰੀਆਂ ਹੋਈਆਂ ਤੀਵੀਆਂ ਨੇ ਬੂਹੇ ਭੇੜ ਲਏ ਤਾਂ ਸਿੰਘਾਂ ਨਾਲ ਆਈਆਂ ਕੁੜੀਆਂ ਉੱਚੀ ਉੱਚੀ ਆਵਾਜ਼ ਵਿੱਚ ਬੋਲਣ ਲੱਗੀਆਂ, ਆਏ ਨੀ ਨਿਹੰਗ, ਬੂਹੇ ਖੋਲ੍ਹ ਦਿਓ ਨਿਸੰਗ। ਦਿੱਲੀ ਪਾਣੀਪਤ ਤੋਂ ਨੱਚਦੀ ਆਈ Afgan ਫੌਜ ਅਫਗਾਨਿਸਤਾਨ ਪਹੁੰਚਦਿਆਂ ਤੱਕ ਉਦਾਸੇ ਵਿੱਚ ਡੁੱਬ ਗਈ ਸੀ ਤੇ ਇਸ ਸੋਗ ਦਾ ਕਾਰਨ ਸੀ ਪੰਜਾਬ। ਅਬਦਾਲੀ ਨੂੰ ਪੰਜਾਬ ਤੋਂ ਭਜਾ ਕੇ ਸਿੰਘਾਂ ਨੇ ਪੂਰੇ ਪੰਜਾਬ ਉੱਤੇ ਆਪਣੇ ਖਾਲਸਾਈ ਨਿਸ਼ਾਨ ਗੱਡ ਦਿੱਤੇ ਸੀ। ਖਾਲਸੇ ਨੇ ਲਾਹੌਰ ਦੇ ਸੂਬੇਦਾਰ ਉਬੇਦ ਖਾਨ ਨੂੰ ਹਰਾ ਕੇ ਲਾਹੌਰ ਵੀ ਜਿੱਤ ਲਿਆ ਸੀ। ਇਸ ਵਿੱਚ ਲਾਹੌਰ ਸ਼ਹਿਰ ਦੇ ਲੋਕਾਂ ਨੇ ਵੀ ਸਿੰਘਾਂ ਦਾ ਸਾਥ ਦਿੱਤਾ। ਖਾਲਸੇ ਨੇ ਸਰਦਾਰ Jassa Singh Ahluwalia ਨੂੰ ਸੁਲਤਾਨੁਲ ਕੌਮ ਦਾ ਖਿਤਾਬ ਦਿੱਤਾ ਤੇ ਸਿੰਘ ਸਰਦਾਰ ਜੱਸਾ ਸਿੰਘ ਜੀ ਨੂੰ ਪੰਥ ਪਾਤਸ਼ਾਹ ਕਹਿਣ ਲੱਗੇ। ਸਰਦਾਰ Jassa Singh Ahluwalia ਜੀ ਪ੍ਰਤੀ ਪਹਿਲਾਂ ਹੀ Nawab Kapoor Singh ਨੇ ਭਵਿੱਖਬਾਣੀ ਕੀਤੀ ਸੀ। ਜਦ ਭਾਈ ਜੱਸਾ ਸਿੰਘ ਜੀ ਬਚਪਨ ਵਿੱਚ ਇੱਕ ਦਿਨ ਘੋੜਿਆਂ ਨੂੰ ਦਾਣਾ ਵਰਤਾ ਰਹੇ ਸੀ ਤਾਂ Nawab Kapoor Singh ਜੀ ਨੇ ਉਹਨਾਂ ਦੀ ਸੇਵਾ ਭਾਵਨਾ ਦੇਖ ਕੇ ਕਿਹਾ ਸੀ ਕਿ ਮੈਂ ਕੁਝ ਘੋੜਿਆਂ ਦੀ ਲਿੱਦ ਚੱਕਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਏਂ, ਹੋ ਸਕਦਾ ਹੈ ਪੰਥ ਤੈਨੂੰ ਪਾਤਸ਼ਾਹ ਹੀ ਬਣਾ ਦੇਵੇ। ਸਰਦਾਰ ਜੱਸਾ ਸਿੰਘ ਜੀ ਨੂੰ Nawab Kapoor Singh ਜੀ ਦੇ ਕਹੇ ਬੋਲ ਯਾਦ ਆ ਰਹੇ ਸੀ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਸਰਦਾਰ Jassa Singh Ahluwalia ਜੀ ਨੇ ਗੁਰੂ ਪਾਤਸ਼ਾਹ ਦੇ ਨਾਮ ਤੇ ਸਿੱਕਾ ਜਾਰੀ ਕੀਤਾ ਤੇ ਸਿੱਕੇ ਉੱਤੇ ਉਹ ਲਿਖਿਆ ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ Khalsa Raj ਦੀ ਮੋਹਰ ਉੱਤੇ ਖੁਣਵਾਇਆ ਸੀ। ਦੇਗੋ ਤੇਗੋ ਫਤਿਹ, ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਭਾਵ ਜੇ ਕਿਸੇ ਦੇਸ਼ ਨੇ ਸਦਾ ਲਈ ਸ਼ਾਂਤੀ ਬਰਕਰਾਰ ਰੱਖਣੀ ਹੈ ਤੇ ਹਰ ਮੈਦਾਨ ਫਤਿਹ ਹਾਸਲ ਕਰਨੀ ਹੈ ਤਾਂ ਉਸ ਲਈ ਦੇਗ ਦੇ ਨਾਲ ਨਾਲ ਤੇਗ ਦਾ ਸਿਧਾਂਤ ਵੀ ਜ਼ਰੂਰੀ ਹੈ ਤੇ ਇਹ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਹੀ ਪ੍ਰਾਪਤ ਹੁੰਦੇ ਨੇ। 1761 ਨੂੰ ਦੀਵਾਲੀ ਦੇ ਮੌਕੇ ਤੇ ਅਕਾਲ ਤਖਤ ਸਾਹਿਬ ਤੇ ਸਰਬੱਤ ਖਾਲਸਾ ਸੱਦਿਆ ਗਿਆ। ਲਾਹੌਰ ਜੇਤੂ ਖਾਲਸਾ ਪੰਥ ਦੇ ਸੁਲਤਾਨ ਉਲ ਕੌਮ ਸਰਦਾਰ Jassa Singh Ahluwalia ਜੀ ਅਕਾਲ ਬੁੰਗੇ ਤੇ ਖੜੇ ਸੀ। ਸਰਬੱਤ ਖਾਲਸੇ ਵਿੱਚ ਖਾਲਸੇ ਦੀ ਚੜ੍ਹਦੀ ਕਲਾ ਲਈ ਮਤੇ ਪਾਸ ਕੀਤੇ ਗਏ। ਹੁਣ ਸਮਾਂ ਸੀ ਪੰਥ ਦੇ ਵਿਰੁੱਧ ਮੁਖਬਰੀਆਂ ਤੇ ਚੁਗਲੀਆਂ ਕਰਦੇ ਰਹੇ ਚੁਗਲਾਂ ਤੇ ਬਾਕੀ ਬਚੇ ਜ਼ਾਲਮ ਸੂਬੇਦਾਰਾਂ ਨੂੰ ਸੋਧਣ ਦਾ, ਜਿਨ੍ਹਾਂ ਵਿੱਚ ਨਿਰੰਜਣੀਏ ਮਹੰਤ, ਮਲੇਰਕੋਟਲੀਏ Afgan ਤੇ ਸਰਹੰਦ ਦਾ ਜੈਨ ਖਾਨ ਸ਼ਾਮਲ ਸੀ। ਖਾਲਸੇ ਦੀਆਂ ਕਿਰਪਾਨਾਂ ਹੁਣ ਇਹਨਾਂ ਦੀ ਰੱਤ ਪੀਣ ਲਈ ਕਾਹਲੀਆਂ ਸੀ ਤੇ ਇਹਨਾਂ ਦੀ ਪਿਆਸ ਮਿਟਾਉਣਾ ਚਾਹੁੰਦੀਆਂ ਸੀ। ਇੱਧਰ ਮੁਖਬਰਾਂ ਤੋਂ ਕਾਬਲ ਬੈਠੇ ਅਹਿਮਦ ਸ਼ਾਹ ਅਬਦਾਲੀ ਨੂੰ ਖਬਰ ਪਹੁੰਚੀ ਕਿ ਸਿੱਖਾਂ ਨੇ ਲਾਹੌਰ ਜਿੱਤ ਲਿਆ ਏ।
ਸਰਦਾਰ Jassa Singh Ahluwalia ਨੂੰ ਸੁਲਤਾਨੁਲ ਕੌਮ ਦਾ ਖਿਤਾਬ ਦਿੱਤਾ ਗਿਆ ਹੈ ਤੇ ਲਾਹੌਰ ਵਿੱਚ ਖਾਲਸੇ ਨੇ ਆਪਣਾ ਸਿੱਕਾ ਵੀ ਜਾਰੀ ਕਰ ਦਿੱਤਾ ਹੈ। ਲਾਹੌਰ ਦੇ ਕਾਜ਼ੀ ਮੌਲਵੀਆਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਗੁੱਸਾ ਦਿਵਾਉਣ ਦੇ ਲਈ ਆਪਣੇ ਵੱਲੋਂ ਇੱਕ ਸਿੱਕਾ ਘੜਿਆ ਤੇ ਅਬਦਾਲੀ ਮੂਹਰੇ ਪੇਸ਼ ਕੀਤਾ, ਜਿਸ ਉੱਤੇ ਲਿਖਿਆ ਸੀ, ਸਿੱਕਾ ਜਦਰ ਜਹਾ ਬਫਜ਼ਲ ਅਕਾਲ, ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਦੇਸ਼ ਅਹਿਮਦ ਦਾ ਤੇ ਖੋਹ ਲਿਆ ਜੱਸੇ ਕਲਾਲ ਨੇ। ਜਦ ਹੀ ਅਬਦਾਲੀ ਨੇ ਸਿੱਕੇ ਦੀ ਦੂਜੀ ਸਤਰ ਪੜ੍ਹੀ ਤਾਂ ਉਸਦੇ ਸਿਰ ਤੋਂ ਪੈਰਾਂ ਤੱਕ ਅੱਗ ਲੱਗ ਗਈ ਸੀ। ਉਸ ਨੂੰ ਇਸ ਗੱਲ ਦਾ ਗੁੱਸਾ ਚੜ੍ਹ ਰਿਹਾ ਸੀ ਕਿ ਪੂਰੇ ਹਿੰਦੁਸਤਾਨ ਨੂੰ ਪੈਰਾਂ ਹੇਠ ਮਸਲ ਦੇਣ ਵਾਲੇ ਅਫਗਾਨਾਂ ਦਾ ਖੌਫ ਪੰਜਾਂ ਪਾਣੀਆਂ ਦੇ ਵਾਸੀ ਖਾਲਸੇ ਨਹੀਂ ਮੰਨਦੇ। Safar e Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਵੱਡੇ ਘੱਲੂਘਾਰੇ ਦੇ ਇਤਿਹਾਸ ਦੀ ਸਾਂਝ ਪਾਵਾਂਗੇ ਕਿ ਇਹ ਕਦੋਂ, ਕਿੱਥੇ ਤੇ ਕਿਵੇਂ ਹੋਇਆ ਤੇ ਸਿੰਘਾਂ ਨੇ ਕਿਵੇਂ Afgan ਫੌਜਾਂ ਦਾ ਡਟ ਕੇ ਮੁਕਾਬਲਾ ਕੀਤਾ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਖਿਮਾ ਦੇ ਜਾਚਕ ਹਾਂ। ਜੇ ਤੁਹਾਨੂੰ ਸਾਡਾ ਇਹ ਉਪਰਾਲਾ ਵਧੀਆ ਲੱਗਦਾ ਹੈ ਤਾਂ ਸਾਡੀ ਹੌਸਲਾ ਅਫਜ਼ਾਈ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਤੇ ਜੇ ਤੁਸੀਂ ਹਾਲੇ ਤੱਕ ਚੈਨਲ Virsa Gurbani ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਆਪਣੇ ਲਾਸਾਨੀ ਤੇ ਮਾਣਮੱਤੇ ਇਤਿਹਾਸ ਤੋਂ ਜਾਣੂ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.